ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ JNJ news India ਤੇ ਮੈਂ ਹਾਂ ਤੁਹਾਡਾ ਆਪਣਾ ਦੀਪ। ਸਾਡੀ ਅੱਜ ਦੀ ਇਹ ਖਾਸ ਰਿਪੋਰਟ ਇੱਕ ਐਸੇ ਮਾਮਲੇ ਤੇ ਹੈ ਜਿਸ ਨੇ ਸਿਰਫ ਇੰਦੌਰ ਹੀ ਨਹੀਂ, ਸਾਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ। ਅੱਗੇ ਵਧਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਅਤੇ ਬੈਲ ਆਈਕਨ ਵੀ ਦਬਾ ਦਿਓ ਤਾਂ ਜੋ ਹਰ ਵੱਡੀ ਖਬਰ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਇੰਦੌਰ ਦੇ Raja Raghuwanshi ਦੀ ਦੁਖਦਾਈ ਮੌਤ ਨੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ ਹੈ, ਪਰ ਹੁਣ ਇਸ ਮਾਮਲੇ ਵਿੱਚ ਇੱਕ ਹੋਰ ਵੱਡਾ ਖੁਲਾਸਾ ਹੋਇਆ ਹੈ। ਇਹ ਖੁਲਾਸਾ ਕਿਸੇ ਹੋਰ ਨੇ ਨਹੀਂ, ਸਗੋਂ ਰਾਜਾ ਦੇ ਸਭ ਤੋਂ ਕਰੀਬੀ ਦੋਸਤ ਆਕਾਸ਼ ਸ਼ਰਮਾ ਨੇ ਕੀਤਾ ਹੈ। ਆਕਾਸ਼ ਨੇ ਇੱਕ ਨਿੱਜੀ ਚੈਨਲ ਨਾਲ ਗੱਲ ਕਰਦਿਆਂ ਕਿਹਾ ਕਿ ਰਾਜਾ ਅਖੀਰਲੇ ਦਿਨਾਂ ਵਿੱਚ ਬਹੁਤ ਹੀ ਉਲਝਣ ਅਤੇ ਮਾਨਸਿਕ ਤਣਾਅ ਵਿੱਚ ਸੀ। ਉਹ ਅਕਸਰ ਕਹਿੰਦਾ ਸੀ ਕਿ ਸੋਨਮ ਉਸ ਨੂੰ ਸਮਾਂ ਨਹੀਂ ਦਿੰਦੀ, ਉਸ ਦੇ ਫੋਨ ਵੀ ਨਹੀਂ ਚੁੱਕਦੀ। ਆਕਾਸ਼ ਦੇ ਅਨੁਸਾਰ ਰਾਜਾ ਨੇ ਇੱਕ ਵਾਰ ਉਸ ਨੂੰ ਸਿੱਧਾ ਪੁੱਛਿਆ ਸੀ ਕਿ ਭਰਾ, ਕੀ ਮੈਨੂੰ ਸੋਨਮ ਦੇ ਨਾਲ ਵਿਆਹ ਕਰਨਾ ਚਾਹੀਦਾ ਹੈ ਜਾਂ ਨਹੀਂ? ਇਹ ਗੱਲ ਸੁਣ ਕੇ ਆਕਾਸ਼ ਨੇ ਉਸ ਨੂੰ ਸਮਝਾਇਆ ਅਤੇ ਕਿਹਾ, ਨਵੇਂ ਰਿਸ਼ਤੇ ਵਿੱਚ ਆਮ ਤੌਰ ਤੇ ਇਹੋ ਜਿਹੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਸਭ ਕੁਝ ਠੀਕ ਹੋ ਜਾਵੇਗਾ। ਪਰ ਕੌਣ ਜਾਣਦਾ ਸੀ ਕਿ ਇਹ ਦੂਰੀ ਇੱਕ ਡੂੰਘੀ ਸਾਜ਼ਿਸ਼ ਦਾ ਹਿੱਸਾ ਹੋ ਸਕਦੀ ਸੀ। ਆਖਰੀ ਦਿਨ ਰਾਜਾ ਨੇ ਆਕਾਸ਼ ਨੂੰ ਦੱਸਿਆ ਕਿ ਸੋਨਮ ਨੇ ਆਪਣੇ ਆਪ ਹਨੀਮੂਨ ਦੀਆਂ ਟਿਕਟਾਂ ਬੁੱਕ ਕਰਵਾਈਆਂ ਹਨ ਅਤੇ ਉਹ ਦੋਵੇਂ ਕਾਮਾਖਿਆ ਦੇਵੀ ਦੇ ਦਰਸ਼ਨ ਕਰਨ ਤੋਂ ਬਾਅਦ ਮੇਘਾਲਿਆ ਜਾਣਗੇ। ਰਾਜਾ ਨੇ ਕਿਹਾ, ਤੇਰੀ ਭਾਬੀ ਨੇ ਟਿਕਟਾਂ ਬੁੱਕ ਕਰਵਾ ਲਈਆਂ ਹਨ, ਮੈਂ ਜਾ ਰਿਹਾ ਹਾਂ। ਇਹ ਉਸ ਦੇ ਮੂੰਹੋਂ ਨਿਕਲਿਆ ਆਖਰੀ ਵਾਕ ਸੀ ਜੋ ਆਕਾਸ਼ ਅੱਜ ਤੱਕ ਨਹੀਂ ਭੁੱਲ ਸਕਿਆ। ਆਕਾਸ਼ ਨੇ ਦੱਸਿਆ ਕਿ ਸੋਨਮ ਹਮੇਸ਼ਾ ਇੱਕ ਸ਼ਾਂਤ ਅਤੇ ਨਿਮਰ ਸੁਭਾਅ ਵਾਲੀ ਲੜਕੀ ਵਾਂਗ ਲੱਗਦੀ ਸੀ, ਪਰ ਹੁਣ ਜੇਕਰ ਉਹੀ ਇਸ ਮਾਮਲੇ ਦੀ ਮੁੱਖ ਸਾਜ਼ਿਸ਼ਕਾਰ ਨਿਕਲਦੀ ਹੈ ਤਾਂ ਇਹ ਸੱਚੀ ਮਾਨਸਿਕ ਝਟਕਾ ਹੈ। ਆਕਾਸ਼ ਨੇ ਭਾਵੁਕ ਹੋ ਕੇ ਕਿਹਾ, ਜੇ ਸੋਨਮ ਨੇ ਅਜਿਹਾ ਕੀਤਾ ਹੈ ਤਾਂ ਉਸ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਧੀਆਂ ਨੂੰ ਬਹੁਤ ਬਚਾਇਆ ਗਿਆ ਹੈ, ਹੁਣ ਪੁੱਤਰਾਂ ਨੂੰ ਵੀ ਬਚਾਉਣਾ ਪਵੇਗਾ। ਇਹ ਆਕਾਸ਼ ਦਾ ਦਰਦ ਸੀ ਜੋ ਸ਼ਬਦਾਂ ਵਿੱਚ ਸਾਫ਼ ਦਿਖਾਈ ਦੇ ਰਿਹਾ ਸੀ। ਆਖਰ ਵਿੱਚ ਆਕਾਸ਼ ਨੇ ਇਹ ਵੀ ਦੱਸਿਆ ਕਿ ਰਾਜਾ ਦੀ ਮਾਂ ਨੂੰ ਹਜੇ ਤੱਕ ਹੋਸ਼ ਨਹੀਂ ਆਇਆ ਅਤੇ ਉਹ ਖੁਦ ਰਾਜਾ ਦੇ ਘਰ ਵਿੱਚ ਦਾਖਲ ਹੋਣ ਦੀ ਹਿੰਮਤ ਨਹੀਂ ਕਰ ਸਕਦਾ। ਇਹ ਕੇਵਲ ਇੱਕ ਮੌਤ ਨਹੀਂ ਸੀ, ਇਹ ਸੀ ਇੱਕ ਪੁੱਤਰ, ਇੱਕ ਦੋਸਤ ਅਤੇ ਇੱਕ ਪਰਿਵਾਰ ਦੀ ਉਮੀਦ ਦਾ ਕਤਲ। ਅਸੀਂ ਉਮੀਦ ਕਰਦੇ ਹਾਂ ਕਿ ਇਸ ਮਾਮਲੇ ਦੀ ਪੂਰੀ ਜਾਂਚ ਹੋਵੇ ਅਤੇ ਜੋ ਵੀ ਦੋਸ਼ੀ ਹੋਵੇ ਉਸ ਨੂੰ ਸਜ਼ਾ ਮਿਲੇ। ਤੁਸੀਂ ਇਸ ਮਾਮਲੇ ਨੂੰ ਲੈ ਕੇ ਕੀ ਸੋਚਦੇ ਹੋ? ਕਿਰਪਾ ਕਰਕੇ ਕਮੈਂਟ ਕਰਕੇ ਸਾਡੇ ਨਾਲ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ। ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰੋ ਅਤੇ ਅਜਿਹੀਆਂ ਅਪਡੇਟ ਲਈ ਜੁੜੇ ਰਹੋ JNJ news India ਦੇ ਨਾਲ।